پوسٹ کے اوپر کیا ہے تھوڑی سوسائٹی کی تھوڑی پوسٹ ویل مچ ٹو تھوڑی سوسائٹی کی ہے سر میری بات آپ کی سوسائٹی کے مجھے بتاو کیا سوسائٹی یہ کہ شانتی پروش چناؤ کرانا چاہیے میں کوئی نہیں کروں سر میری بات تو آپ سن لو ایک سیکنڈ کے بعد ہٹ دو کیا کھڑی کھڑی کر لے سر بعد بات نہیں سن رہے آپ نے کیوں کاٹ دیو ہاتھ سنو اسی کیوں کاٹ چھڑ گئی لے پھر اسی کیوں کاٹ چھڑنا سمجھوا دے یہ لوگ اڑے کھڑے ہیں ا��은 مش área لما ایتا ہے ا کے لئے سو کے لئے سبجوا بهم کو اپدر não مائن atوں سر بارغی کہ ایکن سبج بائٹر نہیں کہا اس نے اس مائنہ پاس suggests باب دع کصور وہ احسن پہنچ کے لئے وہ ایکتا نہیں کر رہے یا معا امرم کیس کی ہے آپ کی امرت حافظ میکن سبڑ یا کا کامی رخ بوف خیف ہو فکش دیں ماں گضار

سر آپ کی بات صحیح ہے یہ غلط تھا کپانا اپنے کوئی رول میں نہیں ہے یہ سر انہوں نے غلطی کیا ہے بس سنو سر لے گے لے گے بس سنو سر آئی میں نے بہت چھپڑا لوں موں پہ بس جاؤ صحیح بات صحیح بات صحیح بات صحیح بات یہاں میں تو یہ نہیں ہے تو بلاؤس کو یہ بلاؤس کو آگا سر بھائی جی کوئی بولی نہیں ہوگی کرپانہ اتار بولی نہیں ہوتا کرپانہ اتار دے نہیں کرپانہ اتار بڑھ کے بولی میں تو تسیب کیا ہوگی سر ایک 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 سر میں بتاؤں تو صحیح سیائی لے جائے ڈی ایس پلیس بھی لے جائے آکر اس نے جرم کیا تو سجا کیا اس کو سر اس کو لے گئے لائن میں حاضر کر دیا سائد تک پورا کلاب اس کو تو جاری ماؤس کو آکر ہیلو اسی ہے صاحب یہاں تو کاریس کی رسپونسیبیٹی ہوتی ہے یہ بار کیا رہا کیا نہیں ہو رہا کہاں سے جھوٹی ہے پاکی سے بھی جھوٹی ہے سر آپ مجھے کوئی نہیں کہیں گے یہ تھا ہے کوئی نہیں کہیں ਕਰਦੇ ਰਹਿੰਦੇ ਆਪ ਵੀ ਜਦੋਂ ਆਹ ਇਹ ਚੱਲ ਰਹੇ ਨੇ ਇਹ ਪਤਾ ਹੈ ਸਭ ਤੇ ਉਹ ਕਿਉਂ ਬਾਅਦ ਨਹੀਂ ਕੋ ਨੂੰ ਨੌਲੇਜ ਹੀ ਨਹੀਂ ਹੈ ਮੇਰੇ ਤੇ ਮੈਂ ਛੋਟਾ ਨਿਵੇਦਨ ਹੈ ਮੈਂ ਦਸੰਭਿਸ਼ ਕਰ ਜਸਤ ਨੂੰ ਨਹੀਂ ਬਤਾਜੀ ਜੀ ਤੇ ਪਰ ਛੱਡੋ ਮੰਨ ਲਓ ਖੁਦ ਨਾ ਖਾਸਤਾ ਜਿਹੜਾ ਸਨੀ ਦੇ ਕਿਰਪਾ ਲਈ ਹੈ ਉਹ நார்ਮਲ ਫਿਰਿਆ ਮੂੰਹ ਸਿਆ ਬੰਦਾ ਤੇ ਬਾਤ ਤੋ ਕਹਿੰਦਾ ਜੀ ਮੈਨੂੰ ਨਹੀਂ ਪਤਾ ਯਾਰ ਕੁੱਟਣਾ ਕੁੱਟਣਾ ਗਲਤੀ ਹੈਗੀ ਨਹੀਂ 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 ਕੁੱਟ ਮਾਰ ਤਾਂ ਕੋਈ ਨਹੀਂ ਕਿਰਪਾਨ ਤਾਰੋ ਪੱਗਾਂ ਉਤਾਰੋ ਸਰਯਾ ਜੀ ਕਿੱਥੋਂ ਦਾ ਹਲੇ ਪੱਗਾਂ ਉਤਾਰਨ ਦਾ ਨਹੀਂ ਕਿਰਪਾਨ ਤਾਰੀਂ ਐਗਜ਼ਾਮ ਕਿਉਂ ਹੁੰਦਾ ਸਾਡੇ ਐਗਜ਼ਾਮ ਕਿਉਂ ਹੁੰਦਾ ਪੱਗਾਂ ਉਤਾਰ ਕੱਢੇ ਉਤਾਰੋ ਇਹ ਸਿਰਫ ਸਾਡੇ ਨਾਲ ਹੀ ਕਿਉਂ ਨਹੀਂ ਸਮਝ ਆਉਂਦੀ ਗਲਤੀ ਹੈ ਵੀ ਸਿਰਫ ਮੈਂ ਤੁਸੇ ਵੱਡੇ ਵੱਡੇ ਅਸਰੋਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀ ਸਿਰਫ ਸਾਡੇ ਨਾਲ ਹੀ ਕਿਉਂ ਹੈ ਬਈ ਆ ਤਾਂ ਜੀ ਦੇਖੋ ਵਾਹ ਨਾਮੁ ਬਾਏ ਗੁਰੂ ਸਤ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਹਾਡੀ ਜਮੀਰ ਜਿਉਂਦੀ ਸੀਗੀ ਤੁਸੀਂ ਅੱਜ ਜਿਹੜਾ ੱਟਕਾ ਹੋਇਆ ਪ੍ਰਸ਼ਾਸਨ ਵੱਲੋਂ ਉਹਦੇ ਵਾਸਤੇ ਇੱਕ ੱਟਕ ਖੜੇ ਹੋਏ ਸਾਡਾ ਜਿਹੜਾ ਪ੍ਰਸ਼ਾਸਨ ਦਾ ਕਹਿਣਾ ਸੀਗਾ ਵੀ ਇਹ ਬੰਦਾ ਆਇਆ ਬਾੜਮੇਰ ਤੋਂ ਪਤਾ ਨਹੀਂ ਇਹਨੂੰ ਸਾਡੇ ਇਸ ਗੱਲ ਕੋਈ ਮਤਲਬ ਨਹੀਂਗਾ ਅੱਜ ਬਾੜਮੇਰ ਤੋਂ ਆਇਆ ਕੱਲ ਜੈਸਮੇਰ ਤੋਂ ਆਇਆ ਪਰसों ਸਰੋਜ ਤੋਂ ਫਰਮਾਉਂਦਾ ਬੋਦਵਾ ਉਸ ਤੋਂ ਨਿੱਤ ਗੱਲ ਕਰਵਾਉਂਗੇ ਆਕੇ ਅਸੀਂ ਬਿਲਕੁਲ ਕਹਿਆ ਸੀ ਕਿ ਜਿਹੜਾ ਦਿਖਾ ਲਈ ਹੈ ਜਿੰਨੇ ਗਲਤੀ ਕੀਤੀ ਹੈ ਪਬਲਿਕਲੀ ਮਾਫੀ ਮੰਗੂਗਾ ਤੇ ਤੁਹਾਨੂੰ ਬੇਨਤੀ ਆ ਵੀ ਸਾਰਾ ਪ੍ਰਸ਼ਾਸਨ ਆਇਆ ਬੈਠਾ ਹੈ ਉਹ ਬੰਦਾ ਜਿਹੜਾ ਦੋਸ਼ੀ ਹੈ ਉਹ ਆਕੇ ਸਾਰੀ ਸੰਗਤ ਤੋਂ ਮਾਫੀ ਮੰਗੂਗਾ ਤੇ ਕਿਰਪਾ ਕਰਕੇ ਕੋਈ ਵੀ ਵੀਰਨਾ ਨਾ ਆਮੇਸੇ ਕਰੇ ਨਾ ਬੋਲੇ ਨਹੀਂ ਬਿਲਕੁਲ ਕੋਈ ਨਹੀਂ ਕੋਈ ਨਹੀਂ ਬੋਲੇਗਾ ਜੇ ਸਾਡਾ ਗੁਰੂ ਮੇਰੇ ਵਿੱਚ ਆ ਨਾ ਸਹੀ ਹੈ ਸਮਝ ਕਦੀ ਕਦੀ ਜਾਗਦੀ ਹੁੰਦਾ ਸਹੀ ਹੈ ਜੇ ਠੋਕਾਂਗੇ ਤਾਂ ਕਿਆ ਵੀ ਠੋਕਾਂਗੇ ਲਵਾ ਸਕਦੇ ਹਾਂ ਇਹ ਕਿਵੇਂ ਲਵਾਣਗੇ ਇਹ ਗੁਰੂ ਸਾਹਿਬਾਂ ਨੇ ਇੱਦਾਂ ਪਾਉਂਦੇ ਹਾਂ ਹਾਂ ਜੀ ਜੇ ਤੁਸੀਂ ਕੋਰ ਨਹੀਂ ਪਾਉਂਦੋਂਗੇ ਨਹੀਂ ਪਾਵਾਗੇ ਉਹਨਾਂ ਦੇ ਸ੍ਰੀ ਸਾਹਿਬ ਨੇ ਲਵਾਵਾ ਇਹਨਾਂ ਕੀਤਾ ਕਿ ਬਲੇ ਇੱਕ ਹੋਰ ਨਾ ਅਮਰ ਲਾਲ ਜੀ آپ کو ایک عدکاری جو سر ہاں پرس نہیں ہے جمعہ اور آپ کو پتہ بھی دابنگ ماننے تھے کیا ہوتی ہے میں رکھو تم نہیں تھا بھی جاؤں چلو آپ کو نہیں پتا میں نے آپ کی بات مان لی آپ کو نہیں پتہ تو آپ کو چھتگاری پاس بیٹھے ہوتی ہیں کسی نے نہیں کہا آپ کو ਮੇਰਾ ਪਤਾ ਕਿਆ ਜੀ ਹਮ ਵੀ ਚਾਹਤੇ ਹਾਂ ਵੀ ਯਾਪੇ ਸੋਹਰਦ ਬਣਾ ਲਈ

ਧੰਨਵਾਦ ਹੈ ਜੀ ਨਹੀਂ ਕੋਈ ਗੱਲ ਨਹੀਂ ਹਾਂ ਜੀ ਕਾਲ ਜੀ ਬੋਲੇ ਸੁਨਹਿਾਰੇ ਵਾਜ ਰਹੀਆਂ ਕਾਲ ਕੋਈ ਨਹੀਂ ਅਵਾਜ਼ ਕਰਦਾ ਬਲੇ ਕਰੂਗਾ ਹੁਣ ਠੀਕ ਹਾਰਾ ਮੈਂ ਤਾਂ ਮੰਡੀਰ ਬੇਨਤੀ ਕਰਾਂ ਵੀਰੇ ਵੋਟ ਲੈਂਦੇ ਹੋ ਪਾਰਟੀ ਦੀ ਮੁੱਠੀ ਮਤ ਜੀ ਨਹੀਂ ਪਈ ਨਹੀਂ ਪਾਉਗੀ ਬਾਹਰ ਨਹੀਂ ਆਪਣੀ ਵੋਟ ਪਾ ਦੋ ਚੰਕੇ